ਨਾ ਯਾਰ ਕਰੋ।
ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਰੇ ਵੱਜਦੇ ਆ।
ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਪਰਲਾ ਮੈਕ ਬੰਦ ਕਰ ਦੇ। ਪਿਆਰ ਨਾਲ, ਉਹ ਪਿਆਰ ਨਾਲ, ਉਹ ਲਲਕਰੇ ਨਾ ਮਾਰੋ, ਬੇਨਤੀ ਆ ਯਾਰ ਮੈਕ 'ਚ। ਪਿਆਰੇ ਬੰਦ ਕਰ ਦੇ ਮੈਕਾਂ।
ਪਿਆਰ ਪਿਆਰ ਪਿਆਰ। ਆ ਫੋਨ ਚੱਕ ਲੈ।
ਪਿਆਰੇ ਲਲਕਰੇ ਥੋੜੀ ਵੱਜਦੇ ਨੇ ਮੈਕ 'ਚ ਯਾਰ, ਤੁਹਾਡੇ ਲਲਕਰੇ ਉਹ ਲੜਾਈ ਕਰਾ ਦਿੰਦੇ ਆ।
ਐਦਾਂ ਨਹੀਂ ਕਰਦਾ ਰੋਜ਼। ਅੱਜ ਪਹਿਲੀ ਵਾਰ ਆਪਾਂ ਥੋੜੋ ਮੈਚ ਖੇਡਣਾ ਹੈ ਸੱਚ।
ਹੈਲੋ ਹੈਲੋ ਹੈਲੋ, ਉਹ ਬਈ ਬੇਨਤੀ ਹੈ ਮੇਰੀ ਪਲੇਅਰਾਂ ਨੂੰ ਹੱਥ ਬੰਨ ਕੇ।
ਜਿਹੜੀਆਂ ਦੂਜੀਆਂ ਮੈਕਾਂ ਨੇ ਉਹ ਬੰਦ ਕਰ ਦਿਓ।
ਹੈਲੋ ਸੰਧੂ ਸਾਹਿਬ, ਇੱਕ ਵਾਰੀ ਬੇਨਤੀ ਆ ਪਲੇਅਰ ਹੱਥ ਬੰਨ, ਇੱਕ ਬੇਨਤੀ ਹੈ ਹੱਥ ਬੰਨ ਕੇ ਯਾਰ। ਬਾਈ ਪਤਾ ਕੀ ਆ, ਪਤਾ ਕੀ ਆ, ਮੈਚ ਲੜੋ ਨਾ ਬਾਈ, ਤੁਸੀਂ ਪਲੇਅਰ ਹੋ ਯਾਰ।
ਇਹ ਕੀ ਗੱਲ ਬਣੀ?
ਪਿਆਰ ਨਾਲ ਯਾਰ, ਰੌਲਾ ਨਹੀਂ ਪਾਉਣਾ, ਬੇਨਤੀ ਹੈ। ਪਿਆਰ ਨਾਲ, ਪਿਆਰ ਨਾਲ ਜੱਗੂ, ਪਿਆਰ ਨਾਲ, ਪਿਆਰ ਨਾਲ ਬੁਲਟ, ਪਿਆਰ ਨਾਲ।
ਹੈਲੋ ਬਾਈ,
ਉਹ ਲਲਕਰੇ ਕਾਹਤੋਂ ਮਾਰਦੇ ਹੋ ਬਾਈ ਯਾਰ?
ਇੱਕ ਨਾ ਗਰਾਊਂਡ ਵਾਲਾ ਮੈਕ ਬੰਦ ਕਰ ਦਿਓ ਜੀ।
ਹੈ ਖਿਡਾਰੀ ਖੇਡਦੇ ਨੇ, ਐ ਥੋੜੀ ਕੂਕਾਂ ਮਾਰਦੇ ਹੁੰਦੇ ਨੇ ਯਾਰ।
ਆਹ ਗਰਾਊਂਡ ਵਾਲਾ ਮੈਕ ਬੰਦ ਕਰ ਦਿਓ ਜੀ,
ਕੋਈ ਗੱਲ ਹੈਗੀ? ਜਿਹੜੇ ਬਾਹਰਲੇ ਮੈਂ ਕਹਿੰਦੇ ਬੰਦ ਕਰੋ ਯਾਰ, ਖਿਡਾਰੀ ਖੇਡਦੇ ਨੇ।
ਬਾਹਰਲੇ ਮੈਕ ਬੰਦ ਕਰ ਦਿਓ।
ਪਰ ਕਹਿੰਦੇ ਸੱਪ ਵਜਾ ਦੋਗੇ ਤੁਸੀਂ, ਠੀਕ ਹੈ? ਪਤਾ ਕੂਕਾਂ ਥੋੜੀ ਮਾਰ ਦਿੰਦੇ ਨੇ ਯਾਰ ਇਹ। ਉਹ ਬਾਈ ਪਤਾ ਗੱਲ ਕੀ ਆ, ਬਾਬੇ ਦਾ ਟੂਰਨਾਮੈਂਟ ਆ, ਐ ਨਾ ਕਰੋ। ਉਹ ਮੈਂ ਇੱਕ ਕੂਕ ਮਾਰਦਾ।
ਚਲੋ ਖੜੋ ਖਿਡਾਰੀ ਵੀਰੋ, ਖੜੋ। ਚਲੋ ਮੁਕਾਬਲਾ ਸ਼ੁਰੂ ਕਰਾਓ ਕਿਹੜਾ, ਬੇਨਤੀ ਹੈ।
ਆ ਬੇਨਤੀ ਹੈ ਪਲੇਅਰਾਂ ਨੂੰ ਲੜੋ ਨਾ ਯਾਰ, ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵਿਹਲਾ, ਗਰਾਊਂਡ ਵਿਹਲਾ ਕਰ ਦਿਓ।
ਹਾਂਜੀ ਓਕੇ ਹੈ। ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈ ਬਾਹਰ ਚਲੇ ਜਾਓ। ਤਾਰੂ ਦਰਸ਼ਨ
ਬੇੜ ਕਹਾਣੀ।
ਟਾਰਦ ਰੇਡ ਤੀਜੀ ਜਿਹੜੀ ਬੰਦ ਹੈ, ਉਹਦੇ ਹਿਸਾਬ ਨਾਲ ਰੇਡ ਪਾਉਣੀ ਆ। ਬੁੱਟ ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨਾ ਹੋ ਜਾਂਦਾ। ਆ ਪਿੰਡਾ ਸੱਜਣਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ।
ਹੈਲੋ
ਔਰ ਚਾਰ ਜਫੀਏ ਤੋਂ ਏਕਮ ਵੀਰਪੁਰੀਆ।
ਹਾਈਲੈਂਡ, ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ, ਉਹਨਾਂ ਵੱਲੋਂ ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਵੀਰਪੁਰੀਆ। ਖੜਕਾ ਦਰਕਾ ਕਬੱਡੀ ਦਾ ਅੱਜ ਬੁਲਟ ਦੇ ਚੱਕੇ ਜਾਮ ਹੋ ਗਏ। ਉਹ ਸੋਨਿਆ ਸ਼ੇਰ ਕਹਾਣੀ ਕੇਰਾ
ਆਓ ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬਲੇ ਆ ਪਿੰਡਾ ਫੜ ਲਿਆ।
ਸੱਜਣ
ਆ ਸੈਂਟੀਆ ਘਰਾਚੋ ਪਿੰਡ ਵਾਲਾ, ਐਸੇ ਪਿੰਡ ਦਾ ਐਸੇ
ਸੈਂਟੀ ਘਰਾਚੋਂ ਵਾਲਾ ਸੋਮੇ ਦਾ ਭਤੀਜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਚੱਲਿਆ ਬੁਲਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ।
ਹਾਂ, ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ।
ਖੇਡ ਕਹਾਣੀ। ਖੀਰਾ ਵਾਲੀਆ ਬੁਲਟ ਫੇਰ ਆ ਗਿਆ, ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਦੜਕਾ ਕਬੱਡੀ ਦਾ, ਤੁੱਕ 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 ਆ ਆ ਇਹ ਆ ਇਹ ਇੱਥੇ ਰੱਖ।
ਤੁੱਕ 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 ਤੁੱਕ, ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ, ਅੱਜ ਪਹਿਲੀ ਵਾਰੀ ਇੰਨਾ ਹਰਖਿਆ ਦੇਖਿਆ। ਉਹ ਸੰਧੂਆ ਛੇੜ ਕਹਾਣੀ।
ਮੈਂ ਕਿਹਾ
ਬੁਲਟ ਫੇਰ ਆ ਗਿਆ, ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ,
ਬਾਬਾ ਜੀ ਆਉਂਦ ਖੜੀ ਐ, ਪਿਆਰ ਨਾਲ ਵੇਖਣੀ ਐ, ਜੱਫੇ ਲੱਗਦੇ ਐ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾਮਾਲ ਦੀ ਧਰਤੀ ਦਾ ਮੁੰਡਾ ਏ ਕਮਾਲ ਦਾ।
ਇੱਥੇ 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 ਭਾਈ ਵਾਹ। ਆਓ ਨੰਬਰ ਜਿਹੜਾ ਬੁਲਟ ਦਾ ਆ ਇਹ ਆ ਇਹ ਆ
ਇੱਥੇ ਇੱਥੇ
ये गेम है चैंपियंस का।
नया मुकाबला पर जोश वही।
मेगा कॉन्टेस्ट पे पाओ 50,000 फ्री एंट्रीज।
तो जाओ, आप भी टीम बनाओ।
ਇਹ ਆ ਓਏ ਬਾਵੇ ਗੱਭਰੂਆ। ਕਹਿੰਦੇ ਪਿੰਡਾਂ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜੱਗੂਆ ਛੇੜ ਉਹ ਮੁੰਡੇ ਨੂੰ। ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ, ਉਹ ਨਜ਼ਾਰਾ ਹੀ ਜਾਂਦਾ। ਦਰਸ਼ਨ ਬੱਟੀਆਂ ਦਾ ਮੰਨੇ ਦੀ ਰੇਡ ਤੇ 500 ਆ
ਉਧਰ ਇੱਧਰ ਜਫਾ, ਉਧਰ ਜਫਾ, ਇੱਧਰ ਸੰਗਤ ਕਰਾ ਚੋਲੀ। ਹਾਂ, ਚਿੱਤ ਖੁਸ਼ ਹੋ ਗਿਆ ਸੰਧੂਆ ਦੁਨੀਆ ਦਾ।
ਤੇ ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਜੱਗੂ ਬੁਲਟ ਉਹੀ ਆ ਜਾਫੀਆਂ ਦਾ ਨੰਬਰਾਂ ਲੋਡ ਕਰ ਲਓ। ਹਾਂ ਸੰਧੂਆ।
ਉਹ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ
ਤੁਕ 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 ਤੁਕ।
ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ ਇੰਨਾ। ਹਾਕਮ ਵਾਲੀਏ ਦੁੱਗ ਦੁੱਗ ਫੇਰ ਆ ਗਿਆ ਏਕਮ ਮੀਰਪੁਰੀਏ, ਹੋ ਦੁੱਗ ਦੁੱਗ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓ ਸੋਹਣਿਆ।
ਆਓ ਇਹ ਕਰਾਚੋਂ ਦਾ ਸਾਹਮਣੇ ਜਿਆ ਜੋ ਬੁਲਟ ਕਹਿੰਦਾ, ਸਾਹਮਣੇ ਜਿਆ ਜੋ ਇੱਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ ਕਬੱਡੀ ਹੈ, ਰੋਜ਼ ਦਾ ਕੰਮ ਹੈ, ਕਰਨ ਦਾ ਕੰਮ ਨਹੀਂ ਹੈ, ਰੋਜ਼ ਖੇਡਣੀ ਹੈ।
ਤੇ ਬੁਲਟ ਨੇ ਫੇਰ ਕਬੱਡੀ ਪਾਤੀ, ਉਹ ਬੁਲਟ ਨੇ ਫੇਰ ਕਬੱਡੀ ਪਾਤੀ।
ਸਾਹਮਣੇ ਬੁਲਟ ਮੇਰੇ ਵੀਰੋ,
ਸਾਹਮਣੇ ਤੱਕਾਂਗੇ ਇੱਕ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ ਬੁਲਟ। ਹੋ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਬਰ ਪਾ ਬਈ ਵਾਹ, ਨੰਬਰ ਆ ਰੇਡਰ ਦਾ।
ਇਹ
ਸੁਣੋ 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 ਸੁਣੋ, ਹਾਰੀ ਪਲੇ ਰਹਿੰਦਾ।
ਇੱਕ ਰੀਪਲੇ ਰਹਿੰਦਾ ਜੀ, ਉਹਦਾ ਡਿਸੀਜਨ ਜੇ ਆਉਣਾ ਹੈ। ਉਹ ਕੋਈ ਨਾ, ਇੱਧਰ ਇੱਕ ਤਾਂ ਆ ਗਿਆ, ਦੂਜਾ ਰਹਿੰਦਾ ਹੈ। ਲਵਲੀ, ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਜ਼ਲਟ ਕਿਹੜਾ ਜਾਣ ਲੱਗਿਆ ਕਿਤੇ, ਕੋਈ ਗੱਲ ਨਹੀਂ, ਸਬਰ ਸਬਰ ਸਬਰ, ਪੇਸ਼ੈਂਸ ਪੇਸ਼ੈਂਸ ਜ਼ਰੂਰੀ ਹੈ, ਆਰਾਮ ਨਾਲ, ਕੋਈ ਗੱਲ ਨਹੀਂ। ਡਿਸੀਜਨ ਤਾਂ ਜਿਹੜੇ ਨੰਬਰ ਆ ਗਏ ਤਾਂ ਆ ਗਏ, ਕਾਪੀ ਦੇ ਜੋ ਲਿਖੇ ਗਏ।
Salon at rupees 700.